ਸਾਥੀਓ, ਇਸ ਬਜਟ ਵਿੱਚ ਇੱਕ ਹੋਰ ਬਹੁਤ ਵੱਡੀ ਯੋਜਨਾ ਦੀ ਘੋਸ਼ਣਾ ਹੋਈ ਹੈ। ਪਿਛਲੇ 10 ਸਾਲਾਂ ਵਿੱਚ ਅਸੀਂ ਹਰ ਘਰ ਵਿੱਚ ਬਿਜਲੀ ਪਹੁੰਚਾਉਣ ਦਾ ਅਭਿਆਨ ਚਲਾਇਆ ਹੈਗਾ। ਹੁਣ ਅਸੀਂ ਬਿਜਲੀ ਦਾ ਬਿੱਲ, ਆਸਾਮ ਦੇ ਭੈਣੇ ਤੇ ਭਰਾਵੋ ਤੇ ਨਾਲੇ ਦੇਸ਼ ਵਾਸੀ ਸਭੀ ਸੁਣ ਲਓ, ਮੈਂ ਹਜੇ ਬਹੁਤ ਜ਼ਰੂਰੀ ਕੰਮ ਤੁਹਾਡੇ ਅੱਗੇ ਰੱਖ ਰਿਹਾ। ਹੁਣ ਬਿਜਲੀ ਦਾ ਬਿੱਲ ਵੀ ਜ਼ੀਰੋ ਕਰਨ ਦੇ ਲਈ ਅਸੀਂ ਅੱਗੇ ਕਦਮ ਵਧਾ ਰਹੇ ਹਾਂ। ਬਜਟ ਦੇ ਵਿੱਚ ਸਰਕਾਰ ਨੇ ਰੂਫਟਾਪ ਸੋਲਰ ਦੀ ਬਹੁਤ ਵੱਡੀ ਯੋਜਨਾ ਦਾ ਐਲਾਨ ਕੀਤਾ ਆ ਅਤੇ ਇਸ ਯੋਜਨਾ ਦੇ ਮੁਤਾਬਕ ਸ਼ੁਰੂ ਵਿੱਚ ਹੀ 1 ਕਰੋੜ ਪਰਿਵਾਰਾਂ ਨੂੰ ਛੱਤ ਦੇ ਉੱਤੇ ਸੋਲਰ ਰੂਫਟਾਪ ਲਗਾਉਣ ਲਈ ਸਰਕਾਰ ਮਦਦ ਕਰੂਗੀ। ਇਹਦੇ ਨਾਲ ਉਹਨਾਂ ਦਾ ਬਿਜਲੀ ਦਾ ਬਿੱਲ ਵੀ ਜ਼ੀਰੋ ਹੋਏਗਾ ਤੇ ਇਹਦੇ ਨਾਲ ਹੀ ਸਾਮਾਨਿਆ ਪਰਿਵਾਰ ਵੀ ਆਪਣੇ ਘਰੇ ਬਿਜਲੀ ਬਣਾ ਕੇ ਉਹਨੂੰ ਵੇਚ ਵੀ ਸਕਦਾ ਹੈ, ਨਾਲੇ ਕਮਾਈ ਵੀ ਕਰ ਸਕਦਾ ਹੈ।